ਹਾਂਜੀ ਬਾਈ ਜੀ, ਅੱਜ ਆਪਾਂ ਕਿਤੇ ਬਾਹਰ ਨਹੀਂ, ਆਪਣੇ ਘਰੇ ਹੀ ਖੜੇ ਆ ਪਿੰਡ ਲੋਹਤਬੱਦੀ ਤੇ ਖਲੀ ਬਾਦਸ਼ਾਹ ਦੇ ਕਮਰੇ ਕੋਲ। ਖਲੀ ਬਾਦਸ਼ਾਹ ਤੁਹਾਨੂੰ ਫੇਰ ਕਦੇ ਦਿਖਾਵਾਂਗੇ। ਆਜੋ, ਤੁਹਾਨੂੰ ਸੇਲ ਵਾਲੀਆਂ ਨਾ ਚਾਰ ਘੋੜੀਆਂ ਦਿਖਾਉਣੀਆਂ ਆਪਣੇ ਘਰੇ ਆਈਆਂ ਪੁਸ਼ਕਰ ਤੋਂ, ਤਿੰਨ ਤਾਂ ਆਈਆਂ ਘੋੜੀਆਂ ਤੇ ਇੱਕ ਘੋੜੀ ਆਪਾਂ ਆਪਣੇ ਕੋਲ ਥੋਰੋ ਖੜੀ ਆ। ਤੇ ਚੰਗੀਆਂ ਘੋੜੀਆਂ ਗੱਭਣਾ ਪਹਿਲੀ ਵਾਰ ਰੱਖਣ ਵਾਲਿਆਂ ਦੇ ਲਈ ਆ, ਕਿਉਂਕਿ ਪਹਿਲੀ ਵਾਰ ਵਾਲੇ ਵੀ ਕਿਉਂ ਕਹੀ ਆ, ਜਦੋਂ ਬੰਦਾ ਪਹਿਲੀ ਵਾਰੀ ਘੋੜੀ ਰੱਖਦਾ ਉਹਨੂੰ ਹੀਟ ਦਾ ਨਹੀਂ ਪਤਾ ਲੱਗਦਾ ਕੁਝ ਵੀ, ਮਤਲਬ ਸਮਝ ਨਹੀਂ ਆਉਂਦੀ, ਨਵਾਂ ਹੁੰਦਾ ਜਦੋਂ ਬੰਦਾ। ਤੇ ਜਦੋਂ ਗੱਭਣ ਮਿਲ ਜੂ ਤੁਹਾਨੂੰ ਕਿਸੇ ਚੀਜ਼ ਦਾ ਨਾ ਕੋਈ ਫੀਸ ਭਰਨ ਦਾ ਰੌਲਾ ਹਨਾ, ਸਾਰਾ ਇੱਕ ਚ ਹੀ ਨਿਬੜ ਜਾਣਾ। ਆਜੋ, ਜਿਹੜੀ ਆ ਨਾ ਘੋੜੀ, ਇਹਨੂੰ ਘੋੜੀ ਕਹੀ ਜਾਂਦੇ ਆਪਾਂ, ਬਣ ਚੱਲੀ ਘੋੜੀ। ਇਹਨੇ ਹਲੇ ਚਾਰ ਦੰਦ ਦਾ ਪੰਜਾਰਾ ਕਰਦੀ ਆ, ਬੱਚੀ ਆ ਹਲੇ। ਗਰਦਨ ਚੈੱਕ ਕਰੋ ਬਸ਼ੇਰੀ ਦੀ, ਆ ਦੇਖੋ ਗਰਦਨ। ਤੇ ਇਹ ਹਲੇ ਚਾਰ ਦੰਦ ਆ, ਪੰਜਾਰਾ ਕਰਦੀ ਆ, ਬਹੁਤ ਸਾਊ ਸੀਲ ਆ ਜੀ ਬੱਚੀ। ਤੇ ਇਹ ਅਲੀਜ਼ਾ ਘੋੜਾ ਨਾ ਜਿਹੜਾ ਦਿਲਬਾਗ ਰਣੀ ਵਾਲੇ ਦਾ ਰਾਜਸਥਾਨ ਦੇ ਵਿੱਚ, ਉਸ ਘੋੜੇ ਦੀ ਇਹ ਬੱਚੀ ਆ। ਤੇ ਇਹ ਗੱਭਣ ਆ ਜੀ, ਇੱਕ ਇੱਕ ਮਹੀਨੇ ਦੀ ਉਦੋਂ ਸੀ ਲਾ ਲਓ, ਹੁਣ ਇੱਕ ਮਹੀਨਾ ਛੇ ਸੱਤ ਦਿਨ ਦੀ ਗੱਭਣ ਹੋ ਗਈ ਪਰਮਹੰਸ ਪਸੋਨੇ ਦੇ ਬੱਚੇ ਤੋਂ, ਜਿਹੜਾ ਮੱਥੇ ਪਟੇ ਦਾ ਬਹੁਤ ਸੋਹਣਾ। ਤੇ ਇਹ ਬਸ਼ੇਰੀ ਦੀ ਆਪਾਂ ਨਾਲ ਤੁਹਾਨੂੰ ਕਲਿੱਪਾਂ ਲਾ ਦਾਂਗੇ ਹੋਰ, ਹਲੇ ਤੁਸੀਂ ਇਹਦੀ ਡਿਟੇਲ ਇੱਥੋਂ ਸੁਣ ਲਈ। ਤੇ ਬਹੁਤ ਚੰਗੀ ਹਾਲੇ ਕੱਦ ਹੋਰ ਕਰੂਗੀ ਜੀ, ਰੰਗ ਬੜਾ ਪੱਕਾ, ਗਰਦਨ ਬਰੀਕੀਆਂ, ਕੰਨਾਂ ਦੀ ਬਰੀਕੀ, ਸਾਰਾ ਕੁਝ ਪੂਰਾ। ਆਜੋ ਤੁਹਾਨੂੰ ਦੂਜੀ ਘੋੜੀ ਦਿਖਾਉਣੇ ਆ। ਜਿਹੜੀ ਇਹ ਘੋੜੀ ਆ, ਇਹ ਬਾਈ ਜੀ ਤੂਫਾਨ ਦੀ ਪੋਤੀ ਆ ਤੇ ਇਹਦੀ ਹਾਈਟ ਬਹੁਤ ਆ ਜੀ, ਬੈੱਡ ਬਹੁਤ ਆ। ਇਹ ਤੂਫਾਨ ਦੀ ਪੋਤੀ ਆ, ਇਹ ਡੇਢ ਮਹੀਨੇ ਦੀ ਗੱਭਣ, ਇਹ ਵੀ ਸਾਊ ਸੀਲ ਪੂਰੀ ਆ। ਸਵਾਰੀ ਦੀ ਦੂਜੀ ਘੋੜੀ ਵੀ ਪਾਸ ਆ, ਇਹ ਵੀ ਸਵਾਰੀ ਦੀ ਚਾਹੇ ਜਵਾਕ ਬੈਠੇ ਵੀਰੇ, ਇਹ ਸਾਊ ਸੀਲ ਘੋੜੀ ਪੂਰੀ ਆ। ਇਹ ਗੱਭਣ ਆ ਜੀ ਤੇ ਇਹਦਾ ਇਕਾਹਠ ਇੰਚ ਕੱਦ ਆ, ਬਹੁਤ ਹਾਈਟ ਦੀ ਘੋੜੀ ਆ। ਇਹ ਹੈਗੀ ਆ ਜੀ ਪੰਜ ਛੇ ਸਾਲ ਦੀ ਘੋੜੀ ਆ ਤੇ ਸੁਨੱਖੀ ਬੜੀ ਆ ਕੰਨਾਂ ਕੁੰਨਾਂ ਦੀ। ਨਾਲ ਆਪਾਂ ਤੁਹਾਨੂੰ ਕਲਿੱਪਾਂ ਲਾ ਕੇ ਦਿਖਾਉਣੇ ਆ। ਮੇਨ ਗੱਲ ਬਾਈ ਇਹਦੀ ਪਿੱਠ ਬਾਹਲੀ ਚੌੜੀ ਆ, ਝੋਲੀ ਵੱਡੀ ਆ, ਬੱਚਾ ਬਹੁਤ ਚੰਗਾ ਦੇਊਗੀ ਘੋੜੀ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਜੋ ਤੁਹਾਨੂੰ ਇੱਕ ਹੋਰ ਚੀਜ਼ ਚ ਦਰਸ਼ਨ ਪਾਉਣੇ ਜਿਹਦੇ ਤੁਸੀਂ ਮੈਨੂੰ ਸਭ ਤੋਂ ਵੱਧ ਫੋਨ ਕਰਦੇ ਆ। ਜਾ ਵੀ ਇਹ ਥਾਰੋ ਘੋੜੀ ਆ ਜੀ। ਚੱਲ ਪੁੱਤ ਉਧਰ ਚੱਲ, ਉਧਰ ਜਾ, ਉਧਰ ਚੱਲ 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 ਚੱਲ। ਇਹ ਵੀ ਬਹੁਤ ਸਾਊ ਸੀਲ ਆ ਜੀ, ਸਵਾਰੀ ਦੀ ਇਹ ਵੀ ਬਿਲਕੁਲ ਪਾਸ ਆ ਤੇ ਇਹ ਵੀ ਨਵੀਂ ਉਮਰ 'ਚ ਹੀ ਆ ਘੋੜੀ। ਅੰਦਰੋਂ ਬਾਈ ਹੁਣਾਂ ਨੇ ਸਾਫ਼ ਕਹਿ ਕੇ ਦਿੱਤੀ ਹੈ, ਤੁਸੀਂ ਸਾਰੀਆਂ ਘੋੜੀਆਂ ਚੈੱਕ ਕਰਾ ਕੇ ਲੈ ਕੇ ਜਾਇਓ ਜੀ। ਤੇ ਇਹ ਵੀ ਬੱਚਾ ਜੋ ਸਵਾਰੀ ਜਵਾਕ ਬੈਠੇ ਫਿਰਦੇ ਸੀ ਜਿੱਥੋਂ ਲਿਆਂਦੀ ਹੈ, ਚਾਹੇ ਜਵਾਕ ਬੈਠੇ ਕੁਛ ਵੀ ਹੈ, ਥੋੜੀ ਜਿਹੀ ਹਲੇ ਲਿੱਸੀ ਆ, ਆਪਣੇ ਕੋਲ ਹਲੇ ਪਰਸੋਂ ਹੀ ਆਈ ਆ। ਇਹਨੂੰ ਵੀ ਆਪਾਂ ਸੇਲ ਕਰ ਦਾਂਗੇ। ਤੇ ਬਾਹਰ ਨਿਕਲ ਗਈ, ਫੜ ਲਿਓ ਇਹਨੂੰ। ਤੇ ਇਹ ਘੋੜੀ ਵੀ ਆਪਾਂ ਸੇਲ ਕਰ ਦਾਂਗੇ। ਦਿਖਾ ਵੀ ਇਹਨੂੰ, ਇਹਦਾ ਪਿੱਠਾ ਪੁੱਠਾ ਵੀ ਬੜਾ ਵੱਡਾ ਚੌੜਾ ਲੱਗਿਆ ਇਹਨੂੰ ਤੇ ਬਹੁਤ ਸੋਹਣੀ ਘੋੜੀ ਇਹ ਵੀ ਸੇਲ ਆ। ਤੁਹਾਨੂੰ ਇੱਕ ਘੋੜੀ ਆਪਾਂ ਹੋਰ ਦਿਖਾਉਣੇ ਆ ਜੀ।
ਇੱਕ ਆਹ ਘੋੜੀ ਆ ਜਿਹੜੀ ਤੁਹਾਨੂੰ ਦਿਖਾਉਣ ਵਾਲੀ ਆ। ਇਹ ਘੋੜੀ ਗੱਭਣ ਤਾਂ ਨਹੀਂ ਪਰ ਅੰਦਰ ਦੀ ਸਾਫ਼ ਆ, ਮੇਰੀ ਡਾਕਟਰ ਕਰਮਜੀਤ ਤੋਂ ਚੈੱਕ ਕਰਾਈ ਹੋਈ ਆ। ਜੇ ਤੁਸੀਂ ਮੰਨ ਲਓ ਆਪਣਾ ਕੋਈ ਗੱਲ ਬਣਦੀ ਹੈ ਕਿਸੇ ਸੱਜਣ ਮਿੱਤਰ ਦੀ ਖਰੀਦਣੀ ਆ, ਉਹ ਚੈੱਕ ਕਰਵਾ ਕੇ ਲੈ ਕੇ ਜਾਇਓ ਜੀ। ਘੋੜੀ ਇਹ ਵੀ ਕਿਸੇ ਬਾਈ ਜੀ ਚੰਗੇ ਨਾਮੀ ਘੋੜੇ ਦੀ ਦੱਸੀ ਸੀ, ਹੁਣ ਮੇਰੇ ਚੇਤੇ ਨਹੀਂ ਆ ਰਿਹਾ, ਕਿਸੇ ਚੰਗੇ ਦੀ ਆਪਾਂ ਝੂਠ ਬੋਲ ਕੇ ਦੇਣੀ ਕੋਈ ਨਹੀਂ। ਤੇ ਉਹਨਾਂ ਦਾ ਮੇਰੇ ਕੋਲ ਨੰਬਰ ਹੋ ਗਿਆ ਸਕਿਪ, ਰਾਜਸਥਾਨ ਚੋਂ ਘੋੜੀ ਆਈ ਆ। ਤੇ ਆਪ ਤੁਸੀਂ ਮੰਨ ਲਓ ਬਲੱਡ ਲਾਈਨ ਦੀ ਤਾਂ ਉਦੋਂ ਇਹਨੂੰ ਲੋੜ ਹੀ ਹੈ ਨਹੀਂ ਕਿ ਤੁਸੀਂ ਆਪ ਹੀ ਦੇਖੋ ਘੋੜੀ ਕਿੱਡੀ ਚੰਗੀ ਆ, ਕੱਲਾ ਹੀ ਮੱਥੇ ਪਟਾ ਦੇਖੋ ਘੋੜੀ ਨੂੰ।
ਕੱਲਾ ਹੀ ਮੱਥੇ ਵੱਡਾ, ਚਾਰੇ ਖੁਰ ਕਾਲੇ ਆ। ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਗਰਦਨ ਗੁਰਦਨ ਤੇ ਪਿੱਠ ਛਾਤੀ ਦੀ ਬੜੀ ਚੰਗੀ ਘੋੜੀ ਆ ਜੀ। ਇਹ ਵੀ ਨਵੀਂ ਉਮਰ 'ਚ ਆ। ਮੇਨ ਗੱਲ ਇਹਦੀ ਝੋਲੀ ਦੇਖੋ ਕਿੱਡੀ ਵੱਡੀ ਆ, ਬਹੁਤ ਸੋਹਣੀ ਘੋੜੀ ਆ ਤੇ ਬੱਚੇ ਵੀ ਬਹੁਤ ਚੰਗੇ ਜੰਮਣੇ ਆ। ਜੇ ਕੋਈ ਮੇਰਾ ਵੀਰ ਲਿਜਾਣਾ ਚਾਹੁੰਦਾ ਮਤਲਬ ਬੱਚਿਆਂ ਨੂੰ ਘੋੜੀ, ਆਪਾਂ ਇਹ ਵੀ ਸੇਲ ਕਰ ਦਾਂਗੇ ਜੀ। ਹਾਂਜੀ ਬਾਈ, ਇੱਕ ਨਾ ਸਾਨੂੰ ਹਿਡਨ ਟੈਲੈਂਟ ਘੋੜੀ ਦੇ ਵਿੱਚੋਂ ਨਿਕਲਿਆ, ਜਿਹੜਾ ਘੋੜੀ ਨੱਚਦੀ ਆ। ਆ ਤੁਸੀਂ ਕਲਿੱਪਾਂ ਦੇਖ ਲਿਓ ਘੋੜੀ ਦੀਆਂ, ਤੇ ਬਹੁਤ ਸੋਹਣਾ ਨੱਚਦੀ ਆ ਇਹ, ਨਾਲ ਮੱਥਾ ਮੁੱਥਾ ਵੀ ਟੇਕਦੀ ਆ। ਘੋੜੀ 'ਚ ਗੁਣ ਖਾਸ ਨੇ ਮੇਰੇ ਹਿਸਾਬ 'ਚ, ਚਾਲ ਵੀ ਤੁਰਦੀ ਹੋਊ। ਜਿਹਨੇ ਆਹ ਗੁਣ ਪਾ ਦਿੱਤੇ, ਚਾਲ ਤਾਂ ਤੁਹਾਨੂੰ ਪਤਾ ਹੀ ਹੈ ਨਾਚ ਵਾਲੀਆਂ 'ਚ ਦੂਜੀ ਹੁੰਦੀ ਆ, ਤੇ ਚਾਲ ਵੀ ਤੁਰਦੀ ਹੋਊ ਘੋੜੀ 'ਚ। ਆਹ ਗੁਣ ਕਿੱਡਾ ਵੱਡਾ ਨੱਚਣ ਵਾਲਾ, ਮੱਥਾ ਟੇਕਦੀ ਆ, ਮੂਹਰੋਂ ਖੜੀ ਹੋ ਕੇ ਪਤੰਦਰ ਦੀ ਤੁਰਦੀ ਆ। ਕਿੰਨਾ ਟਾਈਮ ਖੜੀ ਹੋ ਜਾਂਦੀ। ਚੱਲ ਪੁੱਤ। ਆਈ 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 ਚੱਲ।